ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਇੱਕ ਬੇਨਤੀ, ਇੱਕ ਅਪੀਲ ਕਰਨ ਲਈ ਤੁਹਾਡੇ ਅੱਗੇ ਪੇਸ਼ ਹੋਏ ਆ। ਸਾਡੇ ਨਾਲ ਵੀਰ ਮੌਜੂਦ ਹੈ, ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਆ, ਤਸਵੀਰ ਜਿਹੜੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀ ਹੈ, ਇਹ ਲਾਪਤਾ ਨੇ। ਕਿੰਨੇ ਦਿਨਾਂ ਤੋਂ ਲਾਪਤਾ ਨੇ ਔਰ ਆਖਰੀ ਵਾਰ ਇਹਨਾਂ ਦੀ ਕੀ ਗੱਲ ਹੋਈ ਸੀ, ਸਾਰੀ ਜਾਣਕਾਰੀ ਲੈ ਲੈਂਦੇ ਆ। ਬਾਈ ਜੀ, ਤੁਹਾਡਾ ਨਾਂ ਕੀ ਹੈ?
ਮੇਰਾ ਅਨਮੋਲ ਸਿੰਘ।
ਅਨਮੋਲ ਜੀ, ਤੁਹਾਡੇ ਸਹੁਰਾ ਸਾਹਿਬ ਦਾ ਕੀ ਨਾਮ ਹੈ?
ਜੀ। ਸ਼ਾਮ ਸੁੰਦਰ ਜਾਦਵ।
ਤੇ ਕਿੱਦਣ ਦੇ ਇਹ ਗਾਇਬ ਨੇ?
ਇਹ 7 ਤਰੀਕ ਸ਼ੁੱਕਰਵਾਰ ਸ਼ਾਮ 6 ਵਜੇ ਦੇ ਗਏ।
5 ਦਿਨ ਹੋ ਗਏ ਮਤਲਬ ਅੱਜ।
ਜੀ ਸਰ।
ਤੇ ਆਖਰੀ ਕੀ ਗੱਲ ਹੋਈ ਸੀ ਤੁਹਾਡੀ ਇਹਨਾਂ ਨਾਲ?
ਸਾਡੇ ਨਾਲ ਕੋਈ ਗੱਲ, ਅਸੀਂ ਇਕੱਠੇ ਰਹਿੰਦਾ ਸੀ ਦੋਵੇਂ ਬੰਦੇ। ਸ਼ਾਮ ਨੂੰ 6 ਵਜੇ ਅਸੀਂ ਉਹਨੂੰ ਛੁੱਟੀ ਕਰਕੇ ਘਰ ਨੂੰ ਭੇਜਦੇ ਰਾਸ਼ਨ ਪਾਣੀ ਲੈ ਕੇ। ਜਦੋਂ ਅਸੀਂ ਸ਼ਾਮ ਨੂੰ ਘਰ ਗਏ ਤਾਂ ਉਸ ਸਾਡੇ ਘਰ ਨਹੀਂ ਪਹੁੰਚਿਆ ਤਾਂ ਅਸੀਂ।
ਤੁਸੀਂ ਪ੍ਰਵਾਸੀ ਆ?
ਜੀ ਸਰ।
ਕਿਹੜੀ ਸਟੇਟ ਤੋਂ ਆਏ ਆ?
ਮੈਂ ਅਰਰੀਆ ਤੋਂ, ਬਿਹਾਰ ਤੋਂ ਜੀ।
ਬਿਹਾਰ। ਇਹ ਬਿਹਾਰ ਤਾਂ ਨਹੀਂ ਵਾਪਸ ਚਲੇ ਗਏ?
ਜੀ ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਬਿਹਾਰ ਕੇ, ਹਜੇ ਤੇ ਕੋਈ ਪਤਾ ਨਹੀਂ ਲੱਗ ਰਿਹਾ।
ਕੋਈ ਲੜਾਈ ਝਗੜਾ?
ਜੀ, ਕੋਈ ਗੱਲ ਲੜਾਈ ਝਗੜਾ ਨਹੀਂ ਸੀ, ਕੋਈ ਗੱਲ ਨਹੀਂ, ਕੋਈ ਗੱਲਬਾਤ ਨਹੀਂ, ਕੋਈ ਨਹੀਂ ਹੈ।
ਕੋਈ ਆਪਸ 'ਚ ਵਿਵਾਦ?
ਸਾਡੇ ਸ਼ੱਕ ਸਾਨੂੰ ਕਿਸੇ ਦੇ ਉੱਪਰ ਨਹੀਂ ਹੈਗਾ।
ਕੋਈ ਕਿਸ ਤੇ ਸ਼ੱਕ?
ਉੱਦਾਂ ਕਿਸੇ ਨਾਲ ਚਲੇ ਗਿਆ ਕਿ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ।
ਬਿਮਾਰੀ ਨਾਰਮਲ ਸੀ?
ਬਿਮਾਰੀ ਕੁਛ ਵੀ ਕਿਸੇ ਨਹੀਂ। ਜੀ ਸਰ, ਬਿਮਾਰੀ
ਫਿਰ ਬਿਨਾਂ ਦੱਸੇ ਕੱਲ੍ਹ ਚਲੇ ਗਏ?
ਇਹ ਪਤਾ ਹੀ ਨਹੀਂ ਹੁਣ, ਪਤਾ ਨਹੀਂ ਕਿਹਦੀ ਕਿਸੇ ਦੇ ਨਾਲ ਬੈਠ ਕੇ ਚਲਾ ਗਿਆ, ਕਿਆ ਹੋਇਆ ਕਿਆ ਨਹੀਂ, ਸਾਨੂੰ ਕੋਈ ਪਤਾ।
ਕੋਈ ਫੋਨ ਹੈ ਨਾ ਇਹਦੇ ਕੋਲ?
ਹਾਂ, ਫੋਨ ਹੈ ਸਾਡੇ।
ਚੱਲਦਾ ਪਿਆ?
ਨਹੀਂ, ਉਹਦੇ ਕੋਲ ਫੋਨ ਨਹੀਂ ਹੈ, ਨਾ ਉਹਨੂੰ ਨੰਬਰ ਦਾ ਪਤਾ ਹੈਗਾ।
ਉਹ ਨਹੀਂ ਫੋਨ ਰੱਖਦਾ।
ਉਹ ਫੋਨ ਨਹੀਂ ਰੱਖਦਾ ਸਰ।
ਅੱਛਾ, ਤੁਹਾਡੇ ਕੋਲ ਹੈਗਾ ਆ।
ਜੀ, ਸਾਡੇ ਕੋਲ ਹੈਗਾ ਜੀ।
ਜੀ ਜੰਗਲਾ ਸਾਹਿਬ, ਇਹ ਜਿਹੜੀ ਸਿਚੁਏਸ਼ਨ ਨੂੰ ਤੁਸੀਂ ਕਿਵੇਂ ਸਮਝਿਆ, ਕੀ ਵੈਲਿਊਏਟ ਕਰਦੇ ਹੋ?
ਮੈਂ ਵੀ ਦੁਕਾਨ 'ਤੇ ਬੈਠਾ ਸੀ ਜਦੋਂ ਸ਼ਾਮ ਨੂੰ ਜਾਂਦਾ ਘਰ ਨੂੰ, ਰਾਸ਼ਨ ਪਾਣੀ ਉਹਦੇ ਇੱਕ ਹੱਥ 'ਚ ਰਾਸ਼ਨ ਸੀਗਾ ਤਾਂ ਆਟਾ ਸੀਗਾ, ਚਾਵਲ ਸੀਗੇ।
ਅੱਛਾ, ਜਿਸ ਦਿਨ ਇਹ ਗਾਇਬ ਹੋਇਆ, ਜਿਸ ਦਿਨ ਲਾਪਤਾ ਹੋਇਆ।
ਹਾਂ, ਹਾਂਜੀ ਹਾਂਜੀ। ਉਹ 6 ਕੁ ਵਜੇ ਲੰਘਿਆ ਦੁਕਾਨ ਤੋਂ, ਬੜਾ ਵਧੀਆ ਗਿਆ।
ਹੂੰ
ਫਿਰ ਗਾਹਾਂ ਇੱਕ ਨਾਈ ਦੀ ਦੁਕਾਨ ਆ, ਖੋਖਾ ਪਿਆ, ਉੱਥੇ ਸ਼ੇਪ ਕਰਾਉਣ ਲਈ ਰੁਕਿਆ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਮੇਰੀ ਸ਼ੇਪ ਕਰ ਦੇ। ਉਹ ਕਹਿੰਦਾ ਅੱਜ ਤੂੰ ਰਹਿਣ ਦੇ, ਅੱਜ ਰਸ਼ ਵਾ ਮੇਰੇ ਕੋਲ, ਤੂੰ ਸਵੇਰੇ ਕਰਾ ਲਈ। ਉਸ ਤੋਂ ਬਾਅਦ ਉਹ ਨਾ ਕਮਰੇ 'ਚ ਗਿਆ, ਉੱਥੋਂ ਕੇ ਗਾਇਬ ਹੋ ਗਿਆ ਉਹ ਬੇਗਮਪੁਰ ਗੇਟਾਂ ਤੋਂ।
ਅੱਛਾ, ਮਤਲਬ ਇੱਥੋਂ ਗਿਆ ਆ, ਰਾਸ਼ਨ ਵੀ ਲੈ ਕੇ ਗਿਆ, ਨਾਈ ਕੋਲ ਵੀ ਗਿਆ।
ਹਾਂਜੀ।
It means ਉਹ ਨਾਰਮਲ ਸੀ, ਕੋਈ ਪਰੇਸ਼ਾਨੀ ਨਹੀਂ ਸੀ।
ਨਹੀਂ ਜੀ।
ਫਿਰ ਇੱਦਾਂ ਦਾ ਕੀ ਭਾਣਾ ਵਾਪਰ ਗਿਆ ਕਿ ਆਪਣੇ ਕਮਰੇ 'ਚ ਨਹੀਂ ਪਹੁੰਚੇ?
ਪਤਾ ਨਹੀਂ, ਇੱਕ ਤਾਂ ਇਹ ਬੰਦਾ ਥੋੜ੍ਹਾ ਜਿਹਾ ਸਿੱਧਾ ਸਾਦਾ ਸੀ, ਭੋਲਾ ਭਾਲਾ ਜਿਹਨੂੰ ਕਹਿ ਲਓ। ਦੂਜਾ ਜਾਣੀ ਜਿੱਥੇ ਤੱਕ ਅਸੀਂ ਸੋਚ ਸਕਦੇ ਹਾਂ ਵੀ ਕੋਈ ਜਾਂ ਤਾਂ ਜੱਟ ਜ਼ਿਮੀਂਦਾਰ ਇਹਨੂੰ ਕੋਈ ਪਤਿਆ ਕੇ ਬਿਠਾ ਕੇ ਨਾਲ ਸਕੂਟਰ ਮੋਟਰਸਾਈਕਲ 'ਤੇ ਨਾ ਲੈ ਗਿਆ ਹੋਵੇ। ਹੋਰ ਅਸੀਂ ਆਲੇ ਦੁਆਲੇ ਵੀ।
ਇਹ ਫਿਰ ਇਹਦਾ ਸਾਈਕਲ ਨਹੀਂ ਉੱਥੇ ਕਿਤੇ ਮਿਲਿਆ?
ਨਹੀਂ, ਤੁਰ ਕੇ ਹੀ ਜਾਂਦਾ ਜੀ, ਸਾਈਕਲ ਨਹੀਂ ਚਲਾਉਂਦਾ।
ਤੁਰ ਕੇ ਜਾ ਰਹੇ ਸੀ? ਤੁਰ ਕੇ ਜਾ ਰਹੇ।
ਹੋਰ ਅਸੀਂ ਆਲੇ ਦੁਆਲੇ ਕਾਫੀ ਦੇਖਭਾਲ ਕੀਤੀ ਆ, ਰਾਹੋਂ ਤੱਕ ਵੀ ਗਏ ਆ, ਬੇਗਮਪੁਰ ਹੋਰ ਇੱਧਰ ਸਲੋਹ ਨਾ ਸਾਰੇ ਘੁੰਮ ਫਿਰ ਕੇ ਦੇਖਿਆ, ਪਰ ਹੱਥ ਪੈਰ ਮਾਰਿਆ ਪਰ ਨਹੀਂ ਸਾਨੂੰ ਕਿਤੇ ਮਿਲਿਆ ਇਹ।
ਹੂੰ ਹੂੰ ਮਤਲਬ ਸ਼ੱਕ ਇਹ ਹੈ ਕਿ ਕੋਈ ਬਹਿਲਾ ਫੁਸਲਾ ਕੇ ਨਾਲ ਨਾ ਲੈ ਗਿਆ ਹੋਵੇ, ਗੁੰਮਰਾਹ ਕਰਕੇ ਨਾ ਲੈ ਗਿਆ ਹੋਵੇ।
ਲੈ ਕੇ ਗਿਆ। ਹਾਂਜੀ ਹਾਂਜੀ।
ਤਾਂ ਆਹ ਤਸਵੀਰ ਵਿੱਚ ਥੋੜੀ ਜ਼ੂਮ ਇਨ ਕਰਕੇ ਦਿਖਾ ਦਿਓ। ਨਾਮ ਕਿਹਨਾਂ ਦੱਸਿਆ ਤੁਸੀਂ?
ਸ਼ਾਮ ਸੁੰਦਰ ਯਾਦਵ ਜੀ, 50 ਜਾਂ 55 ਦੇ ਵਿੱਚ ਵਿੱਚ।
ਉਮਰ? ਚਲੋ ਹਾਲੇ ਇਹਨਾਂ ਨੂੰ ਕਲੀਅਰ ਨਹੀਂ ਹੈ ਏਜ ਬਾਰੇ, ਕਿਉਂਕਿ ਕਹਿ ਰਹੇ ਕਿ ਮੇਰੇ ਬ੍ਰਦਰ ਦਾ ਸਹੁਰਾ, ਇਹਨਾਂ ਦਾ ਆਪਣਾ ਸਹੁਰਾ ਨਹੀਂ ਹੈ। ਪਰ ਹੈ ਤਾਂ ਇਹ ਟੈਨਸ਼ਨ ਵਿੱਚ, ਵਿਪਤਾ ਚ ਨੇ, ਪਰੇਸ਼ਾਨੀ ਚ ਨੇ। ਜੋ ਜਾਂਗੜਾ ਸਾਹਿਬ ਨੇ ਸ਼ੱਕ ਜ਼ਾਹਰ ਕੀਤਾ ਕਿ ਡਰ ਇਹ ਹੈ ਕਿ ਕੋਈ ਬਹਿਲਾ ਫੁਸਲਾ ਕੇ ਗੁੰਮਰਾਹ ਕਰਕੇ ਨਾ ਲੈ ਗਿਆ ਹੋਵੇ ਘਰ ਆਪਣੇ ਕੰਮ ਕਰਾਉਣ ਲਈ, ਕਿਉਂਕਿ ਘਰਾਂ ਵਿੱਚ ਬੜੀ ਵਾਰ ਅਸੀਂ ਦੇਖਿਆ ਕਿ ਜਿਹੜੇ ਬੰਦੇ ਸ਼ਰੀਫ ਹੁੰਦੇ ਉਹਨਾਂ ਨੂੰ ਘਰਾਂ ਵਿੱਚ ਗੋਹਾ ਚੱਕਣ ਲਈ ਜਾਂ ਪੱਠੇ ਪੁੱਠੇ ਵੱਢਣ ਲਈ ਰੱਖ ਲਿਆ ਜਾਂਦਾ। ਔਰ ਇਹ ਇਹਨਾਂ ਦੇ ਮਨ ਦਾ ਡਰ ਹੈ, ਇਹ ਮਨ ਦਾ ਬਲਬਲਾ ਹੈ ਕਿ ਕਿਤੇ ਇੱਦਾਂ ਕੋਈ ਭਾਣਾ ਨਾ ਵਾਪਰ ਗਿਆ। ਕਿ ਤੁਸੀਂ ਇੱਕ ਵਾਰੀ ਤਸਵੀਰ ਫਿਰ ਤੋਂ ਦੇਖ ਲਓ, ਜੇ ਤੁਸੀਂ ਇਹਨਾਂ ਨੂੰ ਕਿਤੇ ਦੇਖਦੇ ਹੋ ਜਿਹੜੇ ਲਾਪਤਾ ਨੇ, ਕੀ ਨਾਮ ਦੱਸਿਆ?
ਸ਼ਾਮ ਸੁੰਦਰ ਜੀ।
ਸ਼ਾਮ ਸੁੰਦਰ ਜੀ ਨੂੰ ਕਿਤੇ ਤੁਸੀਂ ਦੇਖਦੇ ਹੋ, ਤੁਹਾਡੀ ਨਜ਼ਰ ਪੈਂਦੀ ਹੈ, ਤਾਂ ਜ਼ਰੂਰ ਇਹਨਾਂ ਦੇ ਪਰਿਵਾਰ ਦੇ ਨਾਲ ਸੰਪਰਕ ਕਰ ਲੈਣਾ। ਕਿ ਆਪਣਾ ਨੰਬਰ ਦੱਸ ਦਿਓ ਜੀ।
7087817382।
ਦੁਬਾਰਾ ਬੋਲੋ।
7087817382।
ਚਲੋ, ਇਹਨਾਂ ਦਾ ਨੰਬਰ ਤੁਸੀਂ ਸੁਣ ਲਿਆ, ਪੁਲਿਸ ਕੰਪਲੇਂਟ ਇਹਨਾਂ ਨੇ ਕਰਾ ਦਿੱਤੀ ਹੈ। ਤੁਹਾਨੂੰ ਕਿਤੇ ਸ਼ਾਮ ਸੁੰਦਰ ਨਜ਼ਰ ਆਉਂਦੇ ਆ ਤੁਹਾਡੇ ਪਿੰਡ ਵਿੱਚ, ਤੁਹਾਡੇ ਮਹੱਲੇ ਵਿੱਚ, ਤਾਂ ਤੁਸੀਂ ਜ਼ਰੂਰ ਸੰਪਰਕ ਕਰ ਲੈਣਾ ਤਾਂ ਜੋ ਇਹਨਾਂ ਦਾ ਭਲਾ ਹੋ ਸਕੇ, ਕਿਉਂਕਿ ਜਿਨ੍ਹਾਂ ਦੇ ਘਰ ਦਾ ਜੀ ਇੱਦਾਂ ਲਾਪਤਾ ਹੋ ਜਾਵੇ ਔਰ ਇੰਨੀ ਗਰਮੀ ਆ, ਤਾਪਮਾਨ ਕਿੰਨਾ ਜ਼ਿਆਦਾ, ਚਾਰੇ ਪਾਸੇ ਕਹਿੰਦੇ ਅਸੀਂ ਲੱਭੇ ਆਏ ਆ, ਕਿਤੇ ਕੋਈ ਥੈਂ ਟਿਕਾਣਾ ਨਹੀਂ ਮਿਲਿਆ, ਕਿਤੇ ਕੋਈ ਸਾਨੂੰ ਕਹਿੰਦੇ ਆਈਡੀਆ ਵੀ ਨਹੀਂ ਮਿਲਿਆ ਕਿ ਕਿੱਧਰਲੇ ਪਾਸੇ ਗਿਆ ਹੋਵੇਗਾ। ਪੁਲਿਸ 'ਚ ਵੀ ਕੰਪਲੇਂਟ ਦਿੱਤੀ ਹੈ, ਲੇਕਿਨ ਮਦਦ ਤੁਸੀਂ ਕਰਨੀ, ਔਰ ਜਦ ਤੁਸੀਂ ਮਦਦ ਕਰਦੇ ਆ ਤਾਂ ਜਾਦੂ ਹੋ ਜਾਂਦਾ, ਕਰਾਮਾਤ ਹੋ ਜਾਂਦੀ ਹੈ। ਤੁਹਾਡੇ ਚਰਨਾਂ 'ਚ ਅਪੀਲ ਹੈ ਕਿ ਅਸੀਂ ਇਸ ਪਰਿਵਾਰ ਦੀ ਮਦਦ ਕਰਨੀ ਹੈ। ਜਾਂਗੜਾ ਸਾਹਿਬ, ਕੀ ਕਹਿਣਾ ਚਾਹੋਗੇ?
ਔਰ ਜ਼ਿੰਮੇਵਾਰੀ ਇਹਨਾਂ ਦੀ ਆਪਣੀ ਆ, ਕਿਉਂਕਿ ਇਹ ਉੱਥੋਂ ਬਿਹਾਰ ਤੋਂ ਨਾਲ ਲੈ ਕੇ ਆਏ ਆਪਣੀ ਜ਼ਿੰਮੇਵਾਰੀ ਤੇ।
6 ਲਿਖ
ਹਾਂਜੀ, ਉਹ ਇਹਨਾਂ ਦੇ ਅੰਡਰ ਕੰਮ ਕਰਦਾ ਸੀ ਰੋੜੀ ਕੁੱਟਣ ਦਾ। ਹਾਂਜੀ, ਉਹ ਰਿਸ਼ਤੇਦਾਰ ਹੋਣ ਕਰਕੇ।
ਕੋਈ ਸੀਸੀਟੀਵੀ ਵੈਸੇ ਕਢਾਈ?
ਸੀਸੀਟੀ ਸਾਨੂੰ ਕੋਈ ਮਿਲੀ ਨਹੀਂ ਹੈ।
ਸੀਸੀਟੀਵੀ ਦਿਖਾਣ ਗਏ ਸੀ ਅਸੀਂ ਕੱਢਣ, ਅਸੀਂ ਸੀਸੀਟੀਵੀ ਕੱਢਣ ਗਏ ਸੀਗੇ ਤੇ ਸਾਨੂੰ ਕਿਹਾ ਗਿਆ ਕਿ ਪਹਿਲਾਂ ਰਿਪੋਰਟ ਕਰਾਓ, ਪੁਲਿਸ ਆਊਗੀ ਤਾਂ ਆਪਾਂ ਸੀਸੀਟੀਵੀ ਦਵਾਂਗੇ ਤੁਹਾਨੂੰ।
ਚਲੋ ਹੁਣ ਤਾਂ ਰਿਪੋਰਟ ਕਰਾਤੀ, ਹੁਣ ਦਿਖਾ ਕਰ ਲਓ, ਦੇਖੋ ਉਹ ਤੋਂ ਹੀ ਆਈਡੀਆ ਹੋਣਾ ਕਿ ਕਿਹਦੇ ਨਾਲ ਗਿਆ।
ਹਾਂ, ਹੁਣ ਆਪਾਂ ਕਢਾਵਾਂਗੇ ਜਾ ਕੇ। ਹਾਂ, ਉੱਤੇ ਹੀ ਹੋਣਾ ਆਈਡੀ। ਅਸੀਂ ਤਾਂ ਇਹੀ ਕਹਿੰਦੇ ਕਿ ਸਾਨੂੰ ਬੇਗਮਪੁਰ ਗੇਟ ਦਾ ਕੁਝ ਇੱਦਾਂ ਦਾ ਪ੍ਰੂਫ ਮਿਲ ਜਾਵੇ ਕਿ ਉਹ ਸਲੋ ਵੱਲ ਨੂੰ ਗਏ ਜਾਂ ਬੇਗਮਪੁਰ ਵੱਲ ਨੂੰ, ਫਿਰ ਆਪਾਂ ਅੱਗੇ ਜਾਂਚ ਕੀਤੀ ਜਾਵੇ।
ਦੇਖੋ ਬੜੀ ਛੋਟੀ ਜਿਹੀ ਗੱਲ ਇਹ ਤਾਂ ਵੈਸੇ ਜਾਂਗੜਾ ਸਾਹਿਬ ਸਮਝੀਏ, ਜੇ ਇੰਨਾ ਕਲੂ ਮਿਲ ਜਾਵੇ
ਹਾਂ, ਕੁਛ ਨਹੀਂ ਪਤਾ ਜੀ,
ਹਾਂਜੀ ਹਾਂਜੀ, ਹਾਂ, ਉਹ ਕਾਫੀ ਮਦਦ ਕਰੇਗਾ।
ਹਨਾ, ਹਾਂ ਕਾਫੀ ਹੈਲਪ ਹੋ ਸਕਦੀ ਹੈ।
ਕਾਫੀ ਮਦਦ ਹੋ ਸਕਦੀ ਉਸ ਤੋਂ ਬਾਅਦ।
ਹਾਂਜੀ ਹਾਂਜੀ।
ਚਲੋ ਆਪਣੇ ਐਂਡ ਤੇ ਜਾਂਗੜਾ ਪਰਿਵਾਰ ਵੀ ਇਹਨਾਂ ਦੀ ਮਦਦ ਕਰ ਰਿਹਾ, ਪੀੜਤ ਪਰਿਵਾਰ ਦੀ, ਤੇ ਆਪਾਂ ਵੀ ਮਦਦ ਕਰਨੀ ਹੈ ਤਾਂ ਜੋ ਇਹਨਾਂ ਦੇ ਜਿਹੜੇ ਸਹੁਰਾ ਸਾਹਿਬ ਹੈ, ਬ੍ਰਦਰ ਦੇ ਸਹੁਰਾ ਸਾਹਿਬ, ਇਹਨਾਂ ਨੂੰ ਵਾਪਸ ਮਿਲ ਸਕਣ। ਕਿਉਂਕਿ ਬੰਦਾ ਕਹਿੰਦਾ ਨਹੀਂ, ਲੇਕਿਨ ਪਰੇਸ਼ਾਨੀ ਤਾਂ ਬਹੁਤ ਹੁੰਦੀ, ਚਿਹਰੇ ਤੋਂ ਹੀ ਆਪਾਂ ਜੱਜ ਕਰ ਪਾ ਰਹੇ ਹਾਂ ਕਿੰਨੇ ਪਰੇਸ਼ਾਨ ਹੈ। ਔਰ ਇੰਨੀ ਤਪਦੀ ਗਰਮੀ ਵਿੱਚ ਜਿੱਥੇ ਲੂਹ ਕੰਡੇ ਖੜੇ ਹੁੰਦੇ ਆ, ਉੱਥੇ ਇੱਕ ਬਜ਼ੁਰਗ ਬੰਦੇ ਦਾ ਲਾਪਤਾ ਹੋਣਾ ਇਹ ਬਹੁਤ ਵੱਡੀ ਗੱਲ ਹੈ, ਬਹੁਤ ਗੰਭੀਰ ਵਿਸ਼ਾ ਹੈ, ਤੇ ਤੁਸੀਂ ਸਾਥ ਦੇਣਾ। ਉਮੀਦ ਕਰਦੇ ਹਾਂ ਜਲਦੀ ਘਰ ਵਾਪਸ ਪਰਤਣਗੇ। ਬਣੇ ਰਹਿਣਾ PB32 Nawanshahr ਨਾਲ। ਆਪਣੀ ਛੋਟੀ dinesh suri, camera person ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।